ਬਲੌਗ 'ਚ ਉਹਦਾ ਡਬਲ ਬੋਲ ਦਾਂਗੇ ਨਾ, ਤਕਰੀਬਨ ਸਾਰਿਆਂ ਦੇ ਨਾਂ ਆ ਹੀ ਗਏ ਹੋਣਗੇ। ਇੱਕ ਸਤਨਾਮ ਸਿੰਘ ਸੱਚ ਤੇ ਪਿੰਡ ਗਿਆਨੇ ਤੋਂ ਨਾ, ਤੇ ਆ ਕੇ ਇੱਕ ਕਿੱਲੇ 'ਚ ਨਾ ਪਾਣੀ ਲਾਉਣਾ ਯਾਰ। ਤੇ ਮੈਂ ਦੀ ਸ਼ੁਰੂ ਕਰਤਾ ਜੀ, ਬੀਜ ਕੇ ਤਾਂ ਹੁਣ ਹਟੇ ਆ ਤੇ ਬੰਬੀ ਛੱਡਤੀ, ਇਹ ਹੱਥ ਨੂੰ ਲੱਗੂ ਬਸ, ਇੰਨੇ ਹੀ ਲੱਗੂਗੀ ਇਹ। ਲੱਤਾਂ ਤਾਂ ਵੱਲ ਗਏ। ਹਾਂਜੀ ਦੋਸਤੋ, ਆਪਾਂ ਭਾਈ ਉੱਥੋਂ ਆ ਕੇ ਪਿੰਡ ਗਿਆਨੇ ਤੋਂ ਨਾ, ਤੇ ਆ ਕੇ ਇੱਕ ਕਿੱਲੇ 'ਚ ਨਾ ਪਾਣੀ ਲਾਉਣਾ ਯਾਰ, ਤੇ ਰੇਹ ਦੀ ਤਿਆਰੀ ਕਰਦੇ ਆ। ਚੱਲ ਮੈਂ ਇੱਕ ਗੱਟਾ ਸੁੱਟ ਦਿੰਦੇ, ਅੱਧਾ ਅੱਧਾ ਸੁੱਟ ਕੇ ਹੂੰ, ਸਾਰਾ ਨਹੀਂ। ਤੇ ਇਹ 'ਚ ਥੋੜ੍ਹੇ ਕਿਤੇ ਕਿਤੇ ਡਲੇ ਜਿਹੇ ਉੱਤੇ ਰੇਹ ਲਿਆਂਦੀ ਸੀ, ਤੇ ਭੰਨ ਕੇ ਇਹਦੇ ਵਿੱਚ ਆਪਾਂ ਅੱਜ ਚਲਾਉਣੇ ਆ ਮੋਟਰ ਤੇ ਪਾਣੀ ਲਾਉਣੇ। ਆਪਣੀ ਟਰਾਲੀ 'ਚ ਧਰ ਲਿਆ ਸਮਾਨ, ਕੰਘਾਂ ਕਬਾੜੀਆਂ ਤੇ ਭੜੋਲੇ ਹੋਰੀਆਂ ਆ। ਉੱਥੇ ਭੰਨ ਕੇ ਰੇਹ ਫੇਰ ਪਾਵਾਂਗੇ ਇਹਦੇ ਵਿੱਚ, ਭੰਨੇ ਤੋਂ ਬਿਨਾਂ ਨਹੀਂ, ਕਿਉਂਕਿ ਇਹਦੇ ਵਿੱਚ ਡਲੇ ਆ ਮਾੜੇ ਮਾੜੇ। ਤੇ ਵਿੱਚ ਪਾਉਣੇ ਇੱਕ ਜਿੰਕ, ਆਹ ਜਿੰਕ ਹੈ। ਕਿੰਨੇ ਪਰਸੈਂਟ ਆ? ਤੇਤੀ ਪਰਸੈਂਟ ਹੈ ਨਾ। ਹੂੰ ਧਰ ਲਿਆ ਟਰਾਲੀ 'ਚ ਸਮਾਨ, ਚੱਲਦੇ ਆ ਖੇਤ। ਆਪਾਂ ਆਪਣੀ ਟਰਾਲੀ ਲਿਆ ਕੇ ਇੱਥੇ ਖੜਾਤੀ ਸੀ। ਤੇ ਪੱਲੀ ਕਿਉਂ ਵਿਛਾਈ ਹੈ? ਪੱਲੀ ਦੇ ਵਿੱਚ ਨਾ ਤਾਂ ਗੱਟੇ 'ਚ ਹੈਗੇ ਡਲੇ, ਦੱਸਿਆ ਤੁਹਾਨੂੰ ਹਨਾ, ਨਾ ਉਹ ਜਿੰਕ ਜੀ ਪਾ ਲੈਂਦੇ ਆ। ਤੇ ਉਹ ਕਿੱਲੇ 'ਚ ਪਾ ਕੇ ਆਉਂਦੇ ਅੱਧਾ ਗੱਟਾ, ਕਿ ਨਾ ਅੱਧਾ ਗੱਟਾ ਪਾਵਾਂਗੇ ਉਹ 'ਚ, ਤੇ ਫਿਰ ਆਪਾਂ ਛੱਡ ਕੇ ਆਵਾਂਗੇ ਆਪਣੀ ਮੋਟਰ। ਇਹ ਉਹ ਸੀ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਪਾਣੀ ਪੂਣੀ ਲਾਉਣ ਲੱਗ ਗਏ ਹੋਵੋਗੇ ਭਾਈ। ਤਾਂ ਫਿਰ ਆਪਾਂ ਪਾਉਂਦੇ ਇਹਦੇ ਵਿੱਚ ਡਲੇ। ਕਿਰਾਂ ਬੰਬੀ ਨਾ ਛੱਡਿਆ ਕਿ ਹੋਈ, ਕਿਰਾਂ ਬੰਬੀ ਛੱਡਿਆ ਉਹਨੇ ਉਹਨੇ ਉਹ ਪਾਣੀ ਖਾਣਾ ਖੂਣਾ ਜਾਊਗਾ, ਟਾਈਮ ਲੱਗੂਗਾ, ਉਹਨੂੰ ਕੁੱਟ ਕੇ ਆਪਾਂ ਲੈ ਜਾਂਗੇ ਨਾ। ਚੱਲ ਆਦੇ ਇਦਾਂ ਦੇ ਡਲੇ ਆ। ਕੇਰਾਂ ਆਪਾਂ ਬੰਬੀ ਛੱਡਣ ਜਾਂਦੇ, ਖੜ ਜਾ ਕੇਰਾਂ। ਮੈਂ ਕਿਹਾ ਆਪਾਂ ਨਾ ਪਾਣੀ ਛੱਡ ਦਈਏ ਜੇ ਨਾ ਖਾਲ ਚ ਨਾ, ਉਹ ਕਿਆਰੇ ਚ ਪਊਗਾ, ਉਹਨੂੰ ਆਪਾਂ ਕੁੱਟ ਕੇ ਲਿਆ ਕੇ ਪਾ ਦਾਂਗੇ। ਇੱਕ ਭੜੋਲਾ ਕਿੰਨਾ ਕੁ ਨਾ ਉਹ। ਕੇਰਾਂ ਪਾਣੀ ਛੱਡ ਗਏ।
ਡਨ ਹੋ ਗਿਆ, ਡਨ। ਕਿਰਾਂ ਛੱਡ ਦਿੰਦੇ ਆ, ਫਿਰ ਇੱਧਰ ਵੜ ਦਿੰਦੇ ਆ। ਪਾਣੀ ਹੋ ਗਿਆ ਭਾਈ ਸ਼ੁਰੂ ਚਾਲੂ, ਹੁਣ ਇਹ ਖਾਲ ਚ ਜਾਂਦਾ ਤੇ ਇੱਥੋਂ ਤੱਕ ਆ ਗਿਆ ਆ। ਫਿਰ ਆਪਾਂ ਟਾਈਮ ਮਿਲਿਆ ਤਾਂ ਪਲੇਟਾਂ ਹੀ ਸਾਫ਼ ਕਰਾਂਗੇ ਦਿਨੇ ਲਾਜ਼ਮੀ, ਤੇ ਸਿੱਧਾ ਖਾਲ ਭਾਈ ਉਸੇ ਵਾਹਨ ਦੇ ਵਿੱਚ ਜਾਂਦਾ ਹੈ। ਤਾਂ ਬਣੇ ਰਹੋ। ਤਾਂ ਪਿੰਡ ਦੇ ਵਿੱਚ ਭਾਈ ਇੱਕ ਸੂਚਨਾ ਕੀਤੀ ਗਈ ਅੱਜ, ਕਿਹੜੇ ਵੀਰ ਕੋਲੇ ਸਿਲੰਡਰ ਚੁੱਲ੍ਹਾ ਹੈ ਨਹੀਂ, ਹਰਿਆਣੇ ਦੀ ਗੱਲ ਕਰਦਾ ਮੈਂ। ਮੋਦੀ ਸਰਕਾਰ ਨੇ ਭਾਈ ਕਾਨੂੰਨ ਕੱਢਿਆ ਇਹ, ਤਾਂ ਫਾਰਮ ਫੈਮਿਲੀ ਆਈਡੀ ਤੇ ਕੋਈ ਭਰ ਸਕਦਾ ਬੰਦਾ, ਤੇ ਆਪਣੇ ਕੋਲੇ ਸਿਲੰਡਰ ਚੁੱਲ੍ਹਾ ਹੈ ਹੀ ਨਹੀਂ, ਜਾਣੀ ਕਿ ਕਾਪੀ ਕੁਛ ਨਹੀਂ ਗਾ ਆਪਣੇ ਕੋਲੇ, ਐਦਾਂ ਹੀ ਸੀ ਬਸ। ਤੇ ਕੋਸ਼ਿਸ਼ ਕਰਾਂਗੇ ਭਰਨ ਦੀ, ਬਾਕੀ ਕੀ ਕਾਗਜ਼ ਮੰਗਦੇ ਐ ਦੇਖ ਕੇ ਆਉਣੇ ਆ, ਐਦਾਂ ਹੀ ਮਾਰਦੇ ਆ ਫਰਾਡ ਕੇ ਦਿੰਦੇ ਵੀ ਹੈਗੇ। ਗਲੇ ਖੈਰ ਮਾੜੇ ਨਾ ਫੱਟੇ ਪਏ ਨਾ, ਬਾਹਲੇ ਇੰਨੇ ਕਠੋਰ ਨਹੀਂ ਗਏ ਖੈਰ। ਆਪਾਂ ਬੰਬੀ ਭਾਈ ਛੱਡਿਆ ਜੀ, ਬੰਬੀ ਛੱਡ ਕੇ ਅੱਗੇ ਨੂੰ ਖਾਲ ਖੂਲ ਭਰੂਗਾ ਸਾਰਾ, ਤੇ ਉਹਨੂੰ ਆਪਾਂ ਹਰੇ ਕੁੱਟ ਕੇ ਲੈ ਜਾਂਗੇ। ਪਾਣੀ ਭਾਵੇਂ ਦੀ ਸ਼ੁਰੂ ਕਰਤਾ ਜੀ, ਬੀਜ ਕੇ ਤਾਂ ਹੁਣ ਹਟੇ ਆ, ਹਜੇ ਤਾਂ ਮਸ਼ੀਨਾਂ 'ਚ ਬੀਜ ਨਹੀਂ ਕੱਢਿਆ ਹੋਣਾ ਕਈਆਂ ਨੇ, ਤੇ ਪਾਣੀ ਲਾ ਲਓ ਪਹਿਲਾਂ। ਉਹਦਾ ਖੈਰ ਕਾਫੀ ਟਾਈਮ ਹੋ ਗਿਆ ਹੁਣ ਤਾਂ ਯਾਰ, ਮਹੀਨੇ ਵਾਂਗੂ ਹੀ ਹੈ।
ਇੰਨੀ ਡਲੀ ਹੈ ਨਹੀਂ ਖੈਰ, ਪੱਕੀ ਕਿਲੀ ਖਤਰੇ ਵਾਲਾ ਕੰਮ ਸੀ। ਧੰਨਵਾਦ ਕਰ ਦੇਣਾ ਵੀਰਲੇ ਦਾ। ਵੀਰਲਾ ਵੀ ਉਧਰ ਨੱਕੇ ਮਾਰੀ ਜਾਂਦਾ, ਪਾਣੀ ਲਾਊਗਾ। ਇਹਦੇ ਵਿੱਚ ਪਾਉਣੇ ਆਪਾਂ ਭਾਈ ਜੈਂਕ। ਇਹ ਕਿੱਦੇ ਦੀ ਪਈ ਸੀ ਥੈਲੀ ਨਰਮੇ ਵੇਲੇ ਦੀ, ਐਵੇਂ ਕਿਤੇ ਉਧਰ ਹੜਤੀ, ਕਿਤੇ ਉਧਰ ਹੜਤੀ। ਇੱਕ ਥੈਲੀ ਆ, ਬੜਾ ਖਤਰੇ ਵਾਲਾ ਕੰਮ ਹੈ ਨਹੀਂ ਖਰਾ। ਮੈਂ ਮਨ ਨੂੰ ਸੰਤੁਸ਼ਟੀ ਹੋ ਜੂਗੀ ਫਿਰ ਭਾਈ। ਇਹ ਕੋਈ ਸਪੈਸ਼ਲ ਨਹੀਂ ਲਿਆਂਦੀ, ਇਹ ਨਰਮੇ ਵੇਲੇ ਪਈ ਸੀਗੀ, ਉਹੀ ਕਿਤੇ ਉਧਰ ਮਰੀ ਚਲਾ ਕੇ, ਕਿਤੇ ਉਧਰ ਮਰੀ ਚਲਾ ਕੇ। ਅੱਜ ਉਹ ਵੀ ਯਾਦ ਆ ਗਈ, ਉੱਥੇ ਪਈ ਸੀ ਇਹ, ਤਾਂ ਖੋਲੀ ਜਾਂਦਾ, ਨਹੀਂ ਤਾਂ ਕੋਈ ਚੱਕਰ ਨਹੀਂ ਸੀ। ਸਪੈਸ਼ਲ ਤਾਂ ਨਹੀਂ ਲਿਆਂਦੀ ਲੁੰਦੀ ਇਹ। ਉਦੋਂ ਥੋੜਾ ਜਿਹਾ ਕੀੜਾ ਸੀਗਾ। ਇਹ ਚਿੱਟੀ ਨਹੀਂ ਹੁੰਦੀ ਗੀ ਯਾਰ, ਇਹ ਤਾਂ ਹੋਰ ਜਿਹੀ ਨਿਕਲੀ ਹੈ ਨਾ। ਬੰਨ ਕੇ ਪੂਰਾ ਪੱਕਾ ਕੰਮ ਕੀਤਾ ਪੁੱਟੀਆਂ ਨੇ, ਲੋਕ ਲਾ ਰੱਖੇ। ਇਹ ਪਾਵਾਂਗੇ ਆਪਾਂ ਅੱਧੀ, ਇਹ ਇੰਨੀ ਹੈ ਨਾ, ਤੇਤੀ ਪਰਸੈਂਟ ਵਾਲੀ ਹੈ ਇਹ। ਇਹ ਅੱਧੀ ਪਾਵਾਂਗੇ ਉਹ 'ਚ, ਕਿਉਂਕਿ ਅੱਧਾ ਗੱਟਾ ਹੈ, ਊਂ ਤਾਂ ਕਿੱਲੇ 'ਚ ਇੱਕ ਪੈਂਦੀ ਹੈ ਕਹਿੰਦੇ। ਇੰਨੀ ਕੁ ਰੱਖ ਲਈ ਹੈ, ਪੈਰਾਂ ਨਾਲ ਚਿਪਦੀ ਹੈ ਉਹ। ਇਸ ਕਰਕੇ ਲਿਫਾਫੇ 'ਚ ਪਾਉਂਦੇ ਆ ਨਾ ਮੋਮੀ 'ਚ, ਹਵਾ ਨਾਲ ਇਹਦਾ ਕਨੈਕਸ਼ਨ ਹੈ ਨਹੀਂ। ਇਹ ਪਾਣੀ ਛੱਡ ਜਾਂਦੀ ਹੈ, ਹੱਥਾਂ ਨਾਲ ਲੱਗ ਗਈ ਓਏ, ਹੱਥਾਂ ਨਾਲ ਲੱਗ ਗਈ। ਪਹਿਲਾਂ ਭੜੋਲਾ ਭਰ ਲਈ ਹਨਾ।
ਐਨੀ ਕੁ ਰੱਖ ਲੈਂਦੇ ਜਾਣ ਕੇ, ਉਹ ਤਾਂ ਸਾਰੀ ਪੈ ਨਹੀਂ ਕਰ ਭੜੋਲੇ 'ਚ। ਪਰ ਇੱਧਰ ਭਾਈ ਆਪਣੇ ਗਵਾਂਢੀ ਨੇ, ਅਸੀਂ ਇਕੱਠੇ ਨੇ ਪਾਣੀ ਲਾਇਆ ਸੀ, ਇਕੱਠੇ ਨੇ ਬੀਜੀ ਸੀ ਕਰ ਕੱਸੀ ਤੇ ਤੇ ਇਹਨੇ ਵੀ ਭਾਈ ਅੱਜ ਮੋਟਰਾਂ ਦਾ ਲਿਆਉਂਦਾ ਪਾਣੀ, ਇਹ ਨੱਕੇ ਨੁੱਕੇ ਮਾਰ ਗਿਆ, ਬੰਨੇ ਮਾਰ ਗਿਆ। ਇੱਥੇ ਇੱਕ ਰੇੜਾ ਮਿੱਟੀ ਦਾ ਪੈਂਦਾ ਭਾਈ, ਤੇ ਆਪਾਂ ਖੜੇ ਆ ਘੱਟੋ ਘੱਟ ਛੇ ਫੁੱਟ ਉੱਚੇ, ਤੇ ਆਪਾਂ ਇਹਦੇ ਵਾਹਨ ਚਲਾਉਣੇ ਆ। ਇਹ 'ਚ ਕੱਸੀ ਦਾ ਬੀਜਿਆ ਸੀ ਤੇ ਇਹਦੇ ਵਿੱਚ ਰੇਹ ਸੁੱਟਦੇ ਆ ਹੁਣ ਆਪਾਂ। ਓ ਇਹ ਸ਼ਕਤੀਮਾਨ ਆਪਾਂ ਸੁੱਟਦੇ ਆ ਭਾਈ ਇਹਦੇ ਵਿੱਚ ਰੇਹ। ਹਉ ਲੀਲਾ ਕਹੀ ਚੱਕੀ ਹੈ ਨਾ, ਉਹ ਆਪਦੇ ਵਾਹਨ ਚਲਾਊ, ਆਪਾਂ ਇੱਥੇ ਕਿਹਨਾਂ ਰੇਹ ਸੁੱਟ ਕੇ ਹੋ ਗਿਆ, ਰੇਹ ਸੁੱਟ ਕੇ ਅੱਗੇ ਉਹ ਪਰਲੇ ਸੁੱਟ ਕੇ ਆਉਣੇ, ਉਹ ਇਹ ਚ ਨਹੀਂ ਯਾਰ, ਉਹ ਪਰਲੇ ਪਾਣੀ ਲੱਗਦਾ, ਉਹ 'ਚ ਸੁੱਟ ਕੇ ਗਲਤ ਧਰ ਲਿਆ ਸੀ। ਕਦੋਂ ਮੈਂ ਪਾਣੀ ਇਹਦੇ ਵਿੱਚ ਵੱਢਿਆ ਨਾ ਪਹਿਲਾਂ, ਇਹਦੇ ਵਿੱਚ ਲਾਉਣੇ। ਆਹ ਵੱਡਾ ਕਿਆਰਾ ਹੈਗਾ, ਆਹ ਸਾਰਿਆਂ ਨੂੰ ਵੱਡਾ ਕਿਆਰਾ ਹੈ, ਇਹਦੇ ਵਿੱਚ ਸ਼ੁਰੂਆਤ ਕਰਦੇ ਹਾਂ। ਇਹਦੇ ਵਿੱਚ ਆਪਾਂ ਰੇਹ ਪਾਉਣੇ ਆ ਭਾਈ। ਹਾਂ ਹਾਂ, ਆਇਆ ਤੇਰੀ ਫੋਟੋ ਲਾਵਾਂ। ਹੋ ਕੀ ਕੀ ਤੇ ਹੋਰ ਆਹ ਰੇਹ ਸੁੱਟਦੇ ਆ ਪਾ ਜਾ। ਲੈ ਭਾਈ ਆਪਾਂ ਹੁਣ ਇਹਦੇ ਵਿੱਚ ਰੇਹ ਸੁੱਟਦੇ ਆ। ਇਹਦੇ ਵਿੱਚ ਉਹ ਉਹ ਕਿਆਰੇ 'ਚ ਛੱਡਿਆ ਸੀ ਮੈਂ ਪਾਣੀ ਬਹੁਤ, ਇਹ ਲੰਮੇ ਤੇ ਚੌੜਾ ਖਾਰਾ ਹੋਊਗਾ, ਤਿੰਨ ਕਨਾਲਾਂ ਦੇ ਕਰੀਬ ਹੋਣਾ ਚਾਹੀਦਾ ਆ ਕਿਆਰਾ, ਤਿੰਨ ਕਨਾਲਾਂ। ਇਹਦੇ ਵਿੱਚ ਮੈਂ ਜਿੰਕ ਪਾ ਲਿਆ ਸੀ ਉੱਥੋਂ ਤੇ ਬੰਬੀ ਛੱਡਤੀ, ਇਹ ਹੱਥ ਨੂੰ ਲੱਗੂ ਬਸ, ਇੰਨੇ ਹੀ ਲਾਊਗੀ ਇਹ। ਤੇ ਆਪਣਾ ਗਵਾਂਢੀ ਭਾਈ ਲੀਲਾ, ਤੁਹਾਨੂੰ ਮੈਂ ਉੱਥੇ ਬੰਨੇ ਦਿਖਾ ਕੇ ਆਇਆ, ਉਹ ਕਿੱਥੇ ਵੱਡੇ ਨੱਕੇ ਮਾਰੇ ਨੇ। ਅਸੀਂ ਇਕੱਠੇ ਨੇ ਬੀਜੀ ਤੇ ਇਕੱਠੇ ਹੀ ਪਾਣੀ ਲਾਉਣੇ ਆ, ਤੇ ਇਹ ਮੋਟਰਾਂ ਲਿਆਉਂਦਾ ਛੱਡ ਕੇ, ਉਹ ਆਉਂਦਾ ਕਹੀ ਲਈ। ਹੋ ਬਸ ਨਹੀਂ ਫਿਰ ਯਾਰ, ਤੇ ਫਿਰ ਤਿਆਰੀ ਤਾਂ ਇੱਧਰ ਹੀ ਕਰ ਕਿਵੇਂ ਲਾਈ ਜਾਂਦੇ ਹੀ ਆ। ਤਿਆਰੀ ਤਾਂ ਕਰਨੀ ਸੀ ਕਿਵੇਂ ਹੁਣ ਲਈ ਜਾਂਦੇ ਹੀ ਆ। ਇਹ ਨਾ ਤੇ ਸਾਡੇ ਨਾਲ ਕੱਲ ਨੂੰ ਨਹੀਂ ਆਉਣਾ, ਠੀਕ ਆ? ਹਾਂ ਹਾਂ, ਨਹੀਂ ਤਿਆਰੀ ਤਾਂ ਮੈਂ ਕਰ ਲਈ ਕਿੰਨੀ।
ਆਪਾਂ ਦੋਸਤੋ ਉਧਰ ਕਣਕ ਵਾਲੇ ਕਿਆਰੇ 'ਚ ਨਾ ਪਾਣੀ ਵੱਢ ਕੇ ਆ ਗਏ ਸੀ ਨਾ, ਉਹ ਹਜੇ ਦਸ ਕੁ ਕਰਮਾਂ ਲੱਗਿਆ ਸੀ ਕਿਆਰਾ। ਤੇ ਆਪਾਂ ਆਖਿਆ ਮੈਂ ਕਣਕ ਦੇ ਨਾਲ ਨਾਲ ਆਪਣੀ ਬਾੜੀ ਨੂੰ ਵੀ ਲੱਗੇ ਯਾਰ। ਆਹ ਸਬਜ਼ੀ ਇਸ ਤਰ੍ਹਾਂ ਦੀ ਹੋ ਗਈ। ਤੁਹਾਨੂੰ ਮੈਂ ਪਹਿਲਾਂ ਮੂੰਗਰੇ ਦਿਖਾ ਕੇ ਲਿਆਉਣਾ ਓਏ। ਇੱਥੇ ਤਾਂ ਫੁੱਲ ਲਾਏ ਹਜੇ ਉੱਗਰੇ ਨਹੀਂ। ਖੜ ਜਾ, ਮੂੰਗਰਿਆਂ ਦੇ ਦਰਸ਼ਨ ਮੇਲੇ ਕਰਾਉਣੇ ਤੁਹਾਨੂੰ ਮੈਂ। ਮੱਖੀਆਂ ਫਿਰਦੀਆਂ ਇਹਦੇ ਉੱਤੇ ਕਿੰਨੀਆਂ ਓਏ। ਆਹ ਦੇਖੀ, ਇਹ ਲੱਗੇ ਵੀ ਦਿਖਾਉਣਾ, ਖੜ ਜਾ। ਇਹ ਆ ਲੱਗ ਰਿਹਾ ਦੇਖ, ਆ ਦੇਖ ਹਨਾ, ਵਿੱਚ ਵਿੱਚ ਵੱਡੇ ਵੱਡੇ ਵੀ ਹੋ ਰਹੇ ਓਏ। ਹਜੇ ਬਣਨੇ ਸ਼ੁਰੂ ਹੀ ਹੋਏ ਆ। ਦੇਖ ਆਹ ਸੀ, ਆਹ ਸੀ, ਆਹ ਸੀ। ਕੋਈ ਭਰਾ ਦੀ ਚਟਨੀ ਖਾ ਕੇ ਪਸੰਦ ਆ, ਕੋਈ ਗਾਜਰਾਂ ਦੀ ਦਾਲ ਚ, ਆਲੂਆਂ ਦੀ ਦਾਲ ਚ। ਤੇ ਆਹ ਸੌਂਫ ਨੂੰ ਆਪਾਂ ਪਾਣੀ ਲਾਤਾ ਨਾ, ਐਡੀ ਐਡੀ ਹੋ ਗਈ ਉਹ ਸੌਂਫ ਆ ਦੇ। ਤੇ ਧਨੀਆ ਤੇ ਗੋਭੀ ਹੋਰੀਆਂ, ਗੋਭੀ ਹੋਰੀਆਂ ਦੇ ਫੁੱਲ ਬਣ ਰਹੇ ਵਿੱਚ, ਗੋਭੀ ਹੋਰੀਆਂ ਦੇ ਭਾਈ ਫੁੱਲ ਬਣ ਗਏ। ਤੇ ਆਹ ਗਾਜਰਾਂ ਦੇ ਕਿਵੇਂ ਕਮਲੀਆਂ ਹੋਈਆਂ ਵੱਧ ਵੱਧ। ਤੇ ਲਸਣ, ਲਸਣ ਨੂੰ ਪਾਣੀ ਲਾਉਣਾ ਯਾਰ ਨਹੀਂ ਮੂਲੀਆਂ ਨੂੰ। ਹੁਣ ਤਾਂ ਸਮਾਨ ਜਾਏ ਪੱਕਦਾ ਆ ਜਾਂਦਾ ਥੋੜ੍ਹਾ ਥੋੜ੍ਹਾ। ਪਾਲਕ ਨੂੰ ਵੀ ਕੋਈ ਚੱਕਰ ਨਹੀਂ, ਪਾਲਕ ਦਾ ਤਿੰਨ ਚਾਰ ਵਾਰ ਕੱਟ ਲਈ ਅਸੀਂ। ਤੇ ਇੱਧਰਲੀਆਂ ਗਾਜਰਾਂ ਅੱਡਾ ਇਹ, ਉਹ ਮੂਲੀਆਂ ਤਾਂ ਖਾ ਗਏ, ਉਹ ਚੁਕੰਦਰ ਖੜੇ ਉਹ ਵੀ ਬਣ ਗਏ। ਤੇ ਮੇਥੇ ਲਸਣ ਨੂੰ ਪਾਣੀ, ਲਸਣ ਪਾਣੀ ਮੰਗਦੀ ਹੈ ਨਾ ਥੋੜ੍ਹੀ ਨਾ, ਹੁਣ ਗਰਮੀ ਪੈਣ ਲੱਗ ਗਈ ਦੁਬਾਰੇ। ਤੇ ਆਪਾਂ ਉਧਰ ਲਾਈ ਜਾਂਦੇ ਸੀ ਕਣਕ ਨੂੰ ਪਾਣੀ, ਉਹ ਖੜੀ ਆਪਣੀ ਗੱਡੀ। ਇੱਥੇ ਅੱਧਾ ਗੱਟਾ ਕਿਰਾਂ ਪਾਇਆ ਸੀ ਰੇਹ ਦਾ ਨਾ, ਤੇ ਆਪਾਂ ਉਧਰ ਦਿੱਤੀ ਸੀ ਬੰਬੀ ਛੱਡ, ਉਹ ਹੋ ਚੱਲੀ ਜਾਂਦੀ। ਇਹ ਆਹ ਸੀ ਹਨਾ, ਉਹ ਬੜਾ ਜ਼ੂਮ ਹੋ ਗਿਆ। ਚੱਲ ਪਿੱਛੇ ਚੱਲ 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 ਚੱਲ। ਤੇ ਆਪਾਂ ਉੱਥੇ ਲਾਈ ਜਾਂਦੇ ਪਾਣੀ, ਇਹ ਇੱਥੇ ਆਹ ਕਿੱਲੇ ਥੱਲੜੇ 'ਚ। ਚੱਲ ਉੱਥੇ ਆ ਕੇ ਦਿਖਾਉਣੇ ਆ। ਤੇ ਅੱਜ ਇੱਧਰਲੀ ਮੋਟਰ ਵੀ ਦਿਖਾ ਦਿੰਦੇ ਆ ਤੁਹਾਨੂੰ, ਆ ਚੱਲੀ ਜਾਂਦੀ।
ਸਾਡੀ ਆ ਖੇਤ ਨੂੰ ਵੱਟ ਐ ਤਾਂ ਵੱਲ ਗਏ,
ਹੋ ਪਈ ਐ ਜੱਗ 'ਚ ਅਸੀਂ ਹਜੇ ਪੀਤੀ ਨਹੀਂ ਚਾਹ ਵੱਲ ਗਏ। ਵੱਟਾਂ 'ਚ ਪੈ ਗਏ ਚੂਹੇ ਤੇ ਕਰ ਦਈਏ ਅਸੀਂ ਉਹਦੀਆਂ ਲੱਤਾਂ ਤਾਂ ਵੱਲ ਗਏ। ਆਹ ਪਟੂਆਂ ਨੇ ਘਾਰੇ ਪਾ ਪਾ ਕੇ ਮੇਰੇ ਚੜ੍ਹਾ ਤੇ ਸਾਹ ਵੱਲ ਗਏ। ਹੁਣ ਇਹਨੂੰ ਖਾਣਗੇ ਕਾਂ ਵੱਲ ਗਏ, ਹਨਾ। ਕਾਵਾਂ ਨੂੰ ਕੁੱਤਿਆਂ ਨੂੰ ਖਵਾਊਂਗਾ, ਇਹਨੇ ਮੈਨੂੰ ਠਿੱਠ ਕੀਤਾ। ਐਨੇ ਠਿੱਠ ਤਾਂ ਗਵਾਂਢੀ ਵੱਟਾਂ ਵੱਢ ਕੇ ਵੀ ਨਹੀਂ ਹੁੰਦੇ ਕਿੰਨੇ ਮੈਨੂੰ ਚੂਹਿਆਂ ਨੇ ਠਿੱਠ ਕੀਤਾ। ਇਹ ਵੱਡੇ ਚੂਹੇ ਆ ਮੇਰੇ ਸਾਲੜੇ। ਤੇ ਇੱਥੇ ਵੱਟ ਤੇ ਪੈ ਗਏ ਸੀ ਘਾਰੇ, ਇਸ ਕਰਕੇ ਕਹਾਣੀ ਸਾਰੀ ਹੋ ਗਈ ਇਹ ਤਾਂ ਵੱਲ ਗਏ। ਤੇ ਇੱਕ ਇੱਧਰ ਇਹਨੂੰ ਤਾਂ ਸਿੱਟੋ ਥੱਲੇ, ਇੱਧਰ ਪਾਤੇ ਘਾਰੇ ਸਾਰੇ ਗਵਾਂਢੀਆਂ ਦੇ ਉਹਦੇ ਪਾਣੀ, ਹਨਾ। ਆਹ ਵੱਟ ਤੇ ਆਹ ਆਪਣਾ ਵਾਹਣ ਇੱਧਰ ਆ, ਇੱਧਰ ਲਾ ਆਹ ਦੇ ਇਹ ਤਾਂ ਤੇ ਆਹ ਠਾਂ ਤੰਗੋ ਤਾਂ ਕਰੀ ਆ ਮੈਂ ਇੱਧਰ ਬਾਂਹ। ਚਲੋ ਫਿਰ ਮਿਲਦੇ ਆਂ ਗਾਂਹ। ਹਾਂਜੀ ਦੋਸਤੋ, ਆਪਾਂ ਪਾਣੀ ਜਿਹਾ ਲਾਤਾ ਸੀ ਨਾ, ਕਿਹੜਾ ਥੱਲੇ ਦੇਖ ਲਿਆ ਤੁਸੀਂ, ਤੇ ਕੰਮ ਹੋ ਗਿਆ ਕੰਪਲੀਟ। ਹੁਣ ਵਾਰੀ ਆ ਭਰਾਵਾਂ ਦੀ, ਉਹਨਾਂ ਦੀ ਜਿਨ੍ਹਾਂ ਨੇ ਪਿਆਰੇ ਪਿਆਰੇ ਮਿੱਠੇ ਮਿੱਠੇ ਕਮੈਂਟ ਕਰੇ ਨੇ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਧੰਨਵਾਦ ਕਰਦੇ ਨੇ, ਵਧੀਆ ਕਮੈਂਟ ਕੀਤਾ, ਚੰਗਾ ਲੱਗਿਆ। ਪਿਛਲੇ ਬਲੌਗ 'ਚ ਕਰਿਆ ਸੀ ਕਿਹੜੇ 'ਚ। ਤੇ ਗੁਰਤਾਰ ਗੁਰੀ, ਉਹ ਵੀਰ ਦਾ ਵੀ ਧੰਨਵਾਦ ਕਰਦੇ ਆ ਭਾਈ, ਗੁਰਤਾਰ ਗੁਰੀ ਉਹਦਾ ਨਾਂ, ਉਹਦਾ ਧੰਨਵਾਦ ਕਰਦੇ ਆ। ਪਿੰਡ ਪੱਕੇ ਤੋਂ ਹੈ, ਪੱਕਾ ਪਥਰਾਲਾ, ਇੱਥੋਂ ਕਾਫੀ ਦੂਰ ਹੈਗਾ ਉਹ, ਰਾਮੇ ਕੰਨੀ ਆ ਉਹ, ਰਾਮੇ ਤੋਂ ਪਰਾਂ। ਦੂਜਾ ਆਪਣੇ ਭਰਾ ਗੁਰਮੀਤ ਸਿੰਘ ਪਿੰਡ ਗਿਆਨੇ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਭਾਈ, ਵਧੀਆ ਕਮੈਂਟ ਕਰਿਆ। ਵਕੀਲ ਸਿੰਘ ਆਪਣੇ ਪਿੰਡ ਦਾ ਹੀ ਆ ਤਾਂ, ਉਹਦਾ ਵੀ ਧੰਨਵਾਦ ਕਰਦੇ ਵੀਰ ਦਾ, ਚੰਗੀ ਗੱਲਬਾਤ ਹੈ। ਗੁਰਵਿੰਦਰ ਸਿੰਘ, ਉਹਦਾ ਵੀ ਧੰਨਵਾਦ ਕਰਦੇ ਆ ਭਾਈ, ਉਹ ਵੀ ਕਮੈਂਟ ਕਰਦਾ ਆਪਾਂ ਨੂੰ ਗੁਰਵਿੰਦਰ ਸਿੰਘ। ਆਪਣੇ ਦੋਸਤ ਮਿੱਤਰ ਨੇ ਸਾਰੇ। ਤੇ ਸ਼ੇਰਾ ਸਿੰਘ ਸ਼ੇਰੂ ਹੈ ਸ਼ਾਇਦ ਉਹਦਾ ਨਾਂ ਯਾਰ, ਸੇਰਾ ਸਿੰਘ ਸ਼ੇਰੂ, ਉਹ ਵੀਰ ਦਾ ਕਮੈਂਟ, ਉਹ ਕਮੈਂਟ ਕਰਦਾ ਹੁੰਦਾ ਰੋਜ਼, ਉਹਦਾ ਵੀ ਧੰਨਵਾਦ ਕਰਦੇ ਆ ਯਾਰ, ਰੋਜ਼ ਕਮੈਂਟ ਕਰਦਾ ਉਹ। ਤੇ ਭੀਮ ਸਿੰਘ ਪਿਛਲੇ ਇਦੂ ਪਿਛਲੇ ਬਲੌਗ 'ਚ ਕਰਿਆ ਸੀ ਉਹਨੇ, ਇਹ 'ਚ ਨਹੀਂ ਕਰਿਆ ਖਰਾ, ਉਹ 'ਚ ਉਹਦਾ ਮੈਂ ਨਾਂ ਨਹੀਂ ਬੋਲਿਆ ਸੀ। ਭੀਮ ਸਿੰਘ ਦਾ ਵੀ ਧੰਨਵਾਦ ਆ। ਤੇ ਹੋਰ ਕਿਹੜਾ ਭਰਾ ਰਹਿ ਗਿਆ? ਚੱਲ ਜੇ ਕੋਈ ਰਹਿ ਗਿਆ ਤਾਂ ਮਾਫੀ ਮੰਗਦੇ ਆ ਭਾਈ, ਅਗਲੇ ਬਲੌਗ 'ਚ ਉਹਦਾ ਡਬਲ ਬੋਲ ਦਾਂਗੇ ਨਾ। ਤਕਰੀਬਨ ਸਾਰਿਆਂ ਦੇ ਨਾਂ ਆ ਹੀ ਗਏ ਹੋਣਗੇ। ਇੱਕ ਸਤਨਾਮ ਸਿੰਘ, ਸੱਚ ਸਤਨਾਮ ਸਿੰਘ ਵੀਰ ਦਾ ਧੰਨਵਾਦ ਹੈ, ਉਹ ਵੀਰ ਦਾ ਰਹਿ ਗਿਆ ਸੀ, ਉਹ ਸੱਚ ਮੇਰੇ ਯਾਦ ਆ ਗਿਆ ਮੌਕੇ। ਸਤਨਾਮ ਸਿੰਘ ਜੀ, ਤੁਹਾਡਾ ਵੀ ਸ਼ੁਕਰੀਆ ਭਰਾਵਾ, ਕਮੈਂਟ ਕਰਦੇ ਹੋ, ਸ਼ੁਕਰੀਆ। ਜਿਉਂਦੇ ਰਹੋ ਤੁਸੀਂ ਵੀ, ਬਸਦੇ ਰਹੋ ਸਾਰੇ ਭਰਾ, ਐਦਾਂ ਹੀ ਪਿਆਰੇ ਪਿਆਰੇ ਕਮੈਂਟ ਅੱਗੇ ਵੀ ਕਰਦੇ ਰਿਹਾ ਕਰੋ, ਹੌਸਲਾ ਮਿਲਦਾ ਹੈਗਾ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।